ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਖਾਸ ਕਰਕੇ ਅਮਰੀਕਾ ਦੇ ਵਿੱਚ ਨਵੇਂ ਆ, ਉਹਨਾਂ ਨੂੰ ਖਾਸ ਇਹ ਬੇਨਤੀ ਕੀਤੀ ਜਾਂਦੀ ਆ ਵੀ ਭਰਾਵੋ, ਜੇ ਤੁਸੀਂ ਕਿਸੇ ਸਟੋਰ 'ਤੇ ਕੰਮ ਕਰਦੇ ਹੋ ਜਾਂ ਕਿਸੇ ਹੋਰ ਰੈਸਟੋਰੈਂਟ 'ਤੇ ਕੰਮ ਕਰਦੇ ਹੋ ਅਤੇ ਮਾਲਕ ਨਾਲ, ਕਿਉਂਕਿ ਆਪਣੀ ਲਿਹਾਜ਼ ਪਈ ਜਾਂਦੀ ਹੈ ਮਾਲਕ ਨਾਲ, ਜਿੱਦਾਂ ਆਪਾਂ ਕਹਿ ਲਈਏ ਵੀ ਆਪਾਂ ਵਧੀਆ ਇੱਜ਼ਤ ਕਰਨ ਲੱਗ ਜਾਂਦਾ ਬੰਦਾ, ਵੀ ਇੱਜ਼ਤ ਕਰਦਾ ਮਾਲਕ ਵੀ ਚੱਲ ਯਾਰ ਆਪਾਂ ਇੱਥੇ ਕੰਮ ਕਰਦੇ ਹਾਂ, ਅਤੇ ਮਾਲਕ ਦਾ ਕਹਿਣਾ ਵੀ ਮੰਨਦਾ ਗਾ। ਕੋਈ ਵੀ ਭੈਣ ਭਰਾ ਹੋਵੇ ਵੀ ਹਾਂ ਜੀ ਸਾਡਾ ਮਾਲਕ ਆ, ਜਾਂ ਆਪਾਂ ਕਹਿੰਦੇ ਭਾਜੀ ਆ, ਇੱਥੇ ਕਹਿ ਦਿੰਦੇ ਆ ਵੀ ਭਾਜੀ ਨੇ ਕਿਹਾ ਵੀ ਆਹ ਕੰਮ ਕਰ ਦਿਓ ਯਾਰ। ਅਤੇ ਇੱਦਾਂ ਹੀ ਮੇਰੇ ਪਿੰਡ ਦੇ ਕੋਲੋਂ ਮੁੰਡਾ ਹੈਗਾ ਇੱਕ, ਅਤੇ ਉਹ ਸਟੋਰ 'ਤੇ ਲੱਗਿਆ ਹੋਇਆ ਸੀਗਾ ਅਤੇ ਮਾਲਕ ਨਾਲ ਵਧੀਆ ਸੀਗਾ ਬੋਲ ਵਰਤਣਾ। ਅਤੇ ਮਾਲਕ ਕਹਿੰਦਾ ਵੀ ਐਂ ਕਰ ਵੀ ਮੁੰਡਿਆ, ਤੂੰ ਇੱਥੇ ਤਾਂ ਆਪਣਾ ਸਟੋਰ ਆ ਗਾ ਵੀ ਲਾਗੇ ਜਿਹੜਾ, ਵੀ ਉੱਥੇ ਮਾੜਾ ਜਿਹਾ ਕੰਮ ਆ, ਉੱਥੇ ਜਾ ਕੇ ਆਉਣਾ ਪੈਣਾ ਤੈਨੂੰ, ਵੀ ਮੇਰੇ ਕੋਲ ਟਾਈਮ ਨਹੀਂ, ਤੂੰ ਭੱਜ ਕੇ ਜਾ ਆ। ਅਤੇ ਮੁੰਡੇ ਨੂੰ ਕਹਿੰਦਾ ਵੀ ਐਂ ਕਰ, ਤੂੰ ਉੱਥੋਂ ਪੰਤਾਲੀ ਹਜ਼ਾਰ ਡਾਲਰ ਵੀ ਆਪਣਾ ਕੈਸ਼ ਪਿਆ ਹੈਗਾ, ਵੀ ਕੈਸ਼ ਲਿਆ। ਅਤੇ ਉਹ ਕੈਸ਼ ਸੀਗਾ ਪੰਤਾਲੀ ਹਜ਼ਾਰ ਡਾਲਰ। ਅਤੇ ਮੁੰਡੇ ਲਵੇ ਦੇਖੋ ਨਾ ਤਾਂ ਹਜੇ ਵਰਕ ਪਰਮਿਟ ਆ, ਅਤੇ ਜਦੋਂ ਵਰਕ ਪਰਮਿਟ ਦੀ ਅਮਰੀਕਾ 'ਚ ਜਿੰਨਾ ਚਿਰ ਵਰਕ ਪਰਮਿਟ ਨਹੀਂ ਆਉਂਦਾ ਆਪਣਾ, ਉਨਾ ਚਿਰ ਲਾਇਸੈਂਸ ਨਹੀਂ ਬਣਦਾ। ਪਹਿਲਾਂ ਵਰਕ ਪਰਮਿਟ ਆਉਂਦਾ, ਫਿਰ ਬੰਦਾ ਗੱਡੀ ਦਾ ਟੈਸਟ ਦਿੰਦਾ, ਲਾਇਸੈਂਸ ਬਣਦਾ ਹੈਗਾ ਗੱਡੀ ਦਾ, ਅਤੇ ਫਿਰ ਨਾਲ ਉਦੋਂ ਜਿਹਦਾ ਮੁੰਡੇ ਟਰੱਕ ਦਾ ਬਣਾ ਲੈਂਦੇ ਹੈਗੇ। ਮੁੰਡੇ ਲਵੇ ਲਾਇਸੈਂਸ ਹੈ ਹੀ ਨਹੀਂ ਸੀਗਾ। ਮੁੰਡਾ ਕਹਿੰਦਾ ਠੀਕ ਆ ਭਾਜੀ ਲੈ ਆਉਣਾ। ਮੁੰਡਾ ਤੁਰ ਕੇ ਵਗ ਗਿਆ ਉੱਥੇ, ਅਤੇ ਦੂਜੇ ਸਟੋਰ 'ਤੇ ਆਪਾਂ ਕਹਿ ਲਈਏ ਕਿਲੋ ਅੱਧੀ ਕਿਲੋਮੀਟਰ ਵੀ ਜਿਵੇਂ ਹੁੰਦਾ ਗਾ ਨਾਲ ਦੀ ਲਾਗੇ ਲਾਗੇ ਥੋੜ੍ਹੀ ਦੂਰ ਸਟੋਰ, ਉੱਥੋਂ ਕੈਸ਼ ਲੈਣ ਵਗ ਗਿਆ। ਅਤੇ ਮੁੰਡਾ ਜਦੋਂ ਕੈਸ਼ ਲੈ ਕੇ ਮੁੜਿਆ ਆਉਂਦਾ ਸੀਗਾ, ਰਾਹ 'ਚ ਲਾਈਟਾਂ 'ਤੇ ਪੁਲਿਸ ਦੀ ਗੱਡੀ ਖੜ੍ਹੀ ਸੀਗੀ, ਉਹਨੂੰ ਦੇਖ ਕੇ ਘਬਰਾ ਗਿਆ। ਅਤੇ ਜਦੋਂ ਕ੍ਰੋਸ ਕਰਨ ਲੱਗਿਆ ਅਤੇ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਆ, ਚਾਲ ਚੱਲਣ ਤੋਂ ਉਹਦੀ ਪਤਾ ਕਰ ਲੈਂਦੇ ਵੀ ਬੰਦਾ ਕੁਛ ਗਲਤ ਕਰਦਾ ਪਿਆ ਹੈਗਾ, ਅਤੇ ਉਹਨਾਂ ਨੇ ਰੋਕ ਲਿਆ ਭਰਾ ਮੁੰਡਾ। ਅਤੇ ਜਦੋਂ ਉਹਦੀ ਤਲਾਸ਼ੀ ਲੈਤੀ ਮੁੰਡੇ ਦੀ, ਮੁੰਡੇ ਕੋਲੋਂ ਪੰਤਾਲੀ ਹਜ਼ਾਰ ਡਾਲਰ, ਪੰਤਾਲੀ ਹਜ਼ਾਰ ਡਾਲਰ ਦਾ ਤੁਸੀਂ ਗੁਣਾ ਆਪ ਹੀ ਮਾਰ ਲਿਓ, ਪਚਾਸੀ ਡਾਲਰ ਵਾਂਗੂ ਬੰਦਾ, ਪਚਾਸੀ ਛਿਆਸੀ ਡਾਲਰ ਵਾਂਗੂ ਰੇਟ ਚੱਲਦਾ ਹੈਗਾ, ਬਹੁਤ ਰਕਮ ਬਣ ਜਾਂਦੀ ਹੈ। ਪੰਤਾਲੀ ਹਜ਼ਾਰ ਡਾਲਰ ਮੁੰਡੇ ਕੋਲੋਂ ਕੈਸ਼ ਫੜਿਆ ਗਿਆ। ਮੁੰਡੇ ਨੂੰ ਨਾਲ ਹੀ ਹੱਥ ਕੜੀਆਂ ਲਾ ਲਈਆਂ, ਅਤੇ ਵਰਕ ਪਰਮਿਟ ਜਿਵੇਂ ਤੁਹਾਨੂੰ ਦੱਸਿਆ ਮੁੰਡੇ ਲਵੇ ਹਜੇ ਹੈ ਹੀ ਨਹੀਂ ਸੀਗਾ, ਹੱਥ ਕੜੀਆਂ ਲਾਈਆਂ ਨਾਲ ਹੀ ਅਤੇ ਲੈ ਗਏ ਜੇਲ੍ਹ 'ਚ ਭਰਾਵੋ। ਅਤੇ ਉਦੋਂ ਬਾਅਦ ਉਹਨੂੰ ਕਹਿੰਦੇ ਵੀ ਜੇ ਤਾਂ ਜ਼ਮਾਨਤ ਕਰਾਉਣੀ ਆ, ਅਤੇ ਉਹਦਾ ਬੌਂਡ ਪਾਤਾ ਉਹਨੂੰ ਜ਼ਮਾਨਤ ਦਾ ਦੋ ਲੱਖ ਡਾਲਰ, ਦੋ ਲੱਖ ਡਾਲਰ ਪਾਤਾ ਜ਼ਮਾਨਤ ਦਾ ਬੌਂਡ। ਅਤੇ ਕਿਉਂਕਿ ਵਰਕ ਪਰਮਿਟ ਉਹਦੇ ਲਵੇ ਹੈ ਹੀ ਨਹੀਂ, ਕਹਿੰਦੇ ਜੇ ਵਰਕ ਪਰਮਿਟ ਆ ਤਾਂ ਵੀਹ ਹਜ਼ਾਰ ਲਾ ਲਓ, ਅਤੇ ਵੀਹ ਹਜ਼ਾਰ ਡਾਲਰ ਪੇ ਕਰਨਾ ਪੈਣਾ, ਅਤੇ ਜੇ ਆਪਣਾ ਹੈਗਾ ਆਪਣਾ ਨਹੀਂ ਹੈਗਾ ਵਰਕ ਪਰਮਿਟ ਅਤੇ ਦੋ ਲੱਖ ਡਾਲਰ, ਦੋ ਲੱਖ ਡਾਲਰ ਭਰਾਵੋ। ਅਤੇ ਹਜੇ ਮੁੰਡੇ ਦਾ ਵਰਕ ਪਰਮਿਟ ਆਇਆ ਨਹੀਂ। ਵਕੀਲ ਨੇ ਹੁਣ ਕਹਿੰਦੇ ਆ ਵੀ ਅਪਲਾਈ ਕੀਤਾ ਅਤੇ ਵਰਕ ਪਰਮਿਟ ਪਤਾ ਨਹੀਂ ਆਵੇ ਪਤਾ ਨਹੀਂ ਨਾ ਆਵੇ। ਮੁੰਡਾ ਜੇਲ੍ਹ 'ਚ ਇਸ ਵਕਤ ਇੱਕ ਛੋਟੀ ਜਿਹੀ ਗਲਤੀ ਕਰਕੇ ਵੀ ਮਾਲਕ ਨੂੰ ਉਹਨੇ ਨਾ ਨਹੀਂ ਕਹੀ। ਜੇ ਕਿਤੇ ਮਾਲਕ ਨੂੰ ਨਾ ਕਹਿ ਦਿੰਦਾ ਵੀ ਭਾਜੀ ਮੈਂ ਤਾਂ ਉੱਥੇ ਤੁਰ ਕੇ ਜਾਊਂਗਾ, ਐਡੀ ਰਕਮ ਆ ਵੀ ਪੰਤਾਲੀ ਹਜ਼ਾਰ ਡਾਲਰ ਹੈਗਾ, ਵੀ ਪੰਤਾਲੀ ਹਜ਼ਾਰ ਡਾਲਰ ਮੈਂ ਤੁਰ ਕੇ ਲੈ ਕੇ ਜਾਊਂਗਾ, ਰਾਹ 'ਚ ਰੱਬ ਨਾ ਕਰੇ ਕੋਈ ਝਪੱਟ ਮਾਰ ਕੇ ਲੈ ਜੇ।
ਵੀ ਮੈਥੋਂ ਕੈਸ਼ ਖੋਹ ਕੇ ਲੈ ਜੇ। ਕਿਉਂ ਜਿੱਥੇ ਤੱਕ ਮੈਨੂੰ ਲੱਗਦਾ ਮਾਲਕ ਕਦੇ ਇੱਦਾਂ ਛੇਤੀ ਛੇਤੀ ਕਹਿੰਦੇ ਨਹੀਂ ਹੁੰਦੇ ਕਿਸੇ ਨੂੰ ਵੀ ਇਹ ਤੁਸੀਂ ਕੈਸ਼ ਚੱਕ ਲਿਆਓ। ਅਤੇ ਐਂ ਨਹੀਂ ਪਤਾ ਉਹ ਭਰਾਵੋ ਕਿੱਦਾਂ ਦੀ ਮਨੀ ਹੋਣੀ ਹੈਗੀ, ਆਪਾਂ ਕਹਿਣਾ ਨਹੀਂ ਹੋਣਾ ਨਾ ਵੀ ਕਿਹੜੇ ਹਿਸਾਬ ਦਾ ਹੋਣਾ, ਕਿਉਂਕਿ ਪੰਤਾਲੀ ਹਜ਼ਾਰ ਡਾਲਰ EMPLOYEE ਨੂੰ ਕਹਿਣਾ, ਜਿਹੜਾ ਬੰਦਾ ਤੁਰ ਕੇ ਜਾਣਾ ਉਹਨੂੰ ਕਹਿਣਾ ਵੀ ਤੂੰ ਫੜ ਲਿਆ ਉੱਥੇ ਜਾ ਕੇ, ਇੰਨਾ ਵੀ ਕਿੰਨਾ ਕੁ ਬਿਜੀ ਹੋ ਸਕਦਾ ਮੈਨੇਜਰ ਜਾਂ ਮਾਲਕ ਵੀ ਪੰਤਾਲੀ ਹਜ਼ਾਰ ਡਾਲਰ ਨਹੀਂ ਸਟੋਰ ਤੋਂ ਲਿਆ ਸਕਦਾ। ਅਤੇ ਭਰਾਵੋ ਆਪਣਾ ਭਰਾ ਫੜਿਆ ਗਿਆ, ਉਹ ਮੁੰਡਾ ਮੇਰੇ ਪਿੰਡ ਕੋਲੋਂ ਹੀ ਹੈਗਾ, ਅਤੇ ਹਜੇ ਉਹਦਾ ਛੁੱਟਣ ਦਾ ਕੋਈ ਚਾਂਸ ਨਹੀਂ। ਅਤੇ ਵਰਕ ਪਰਮਿਟ ਉਹਦਾ ਪਤਾ ਨਹੀਂ ਆਵੇ ਪਤਾ ਨਹੀਂ ਨਾ ਆਵੇ। ਜਦੋਂ ਵਰਕ ਪਰਮਿਟ ਆ ਗਿਆ ਫਿਰ ਵੀ ਗਾਹਾਂ ਦੇ ਚਾਂਸ ਆ ਗਏ ਵੀ ਪਤਾ ਨਹੀਂ ਛੁੱਟੂ ਪਤਾ ਨਹੀਂ ਨਾ। ਅਤੇ ਇੱਦਾਂ ਭਰਾਵੋ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, ਜਿਹੜੇ ਭੈਣ ਭਰਾ ਮੇਰੇ ਇੱਦਾਂ ਸਟੋਰਾਂ 'ਤੇ ਕੰਮ ਕਰਦੇ ਆ, ਚਾਹੇ ਤੁਹਾਡੇ ਲਵੇ ਵਰਕ ਪਰਮਿਟ ਹੈਗਾ ਵੀ ਆ, ਜੇ ਤੁਹਾਨੂੰ ਕੋਈ ਦੂਜਾ ਬੰਦਾ ਕਹਿੰਦਾ ਵੀ ਉੱਥੋਂ ਜਾ ਕੇ ਕੈਸ਼ ਫੜ ਲਿਆ, ਕਦੇ ਨਹੀਂ ਲੈ ਕੇ ਆਉਣਾ ਇੱਦਾਂ ਕੈਸ਼। ਜੇ ਰੱਬ ਨਾ ਕਰੇ ਰਾਹ 'ਚ ਕਿਤੇ ਤੁਹਾਡੀ ਗੱਡੀ ਹਿੱਟ ਹੋ ਗਈ ਮਾੜਾ ਮੋਟਾ ਵੀ, ਤੁਹਾਡੀ ਗੱਡੀ ਦੀ ਸਾਰੀ ਦੀ ਤਲਾਸ਼ੀ ਕਰਨਗੇ, ਤੁਹਾਡੀ ਤਲਾਸ਼ੀ ਕਰਨਗੇ। ਜੇ ਕੈਸ਼ ਫੜਿਆ ਗਿਆ ਤੁਹਾਨੂੰ ਪੁੱਛਣਗੇ ਕੈਸ਼ ਕਿੱਥੋਂ ਲਿਆਂਦਾ। ਇੱਥੇ ਜਿਹੜੇ ਭਾਜੀ ਭੂਜੀ ਨੇ ਉਹ ਸਾਰੇ ਮੁੱਕਰ ਜਾਂਦੇ ਆ ਫਿਰ ਵੀ ਅਸੀਂ ਸਾਡਾ ਨਹੀਂ ਹੈਗਾ ਭਾਈ। ਹਾਂ, ਤੁਹਾਡੇ ਲਵੇ ਕੈਸ਼ ਹੋਣਾ ਤੁਸੀਂ ਤਾਂ ਬਚ ਸਕਦੇ ਹੋ ਜੇ ਤੁਸੀਂ ਆਪਣੇ ਖਾਤੇ 'ਚੋਂ ਕਢਾ ਕੇ ਲਿਆਏ ਹੋ, ਤੁਹਾਡੇ ਲਵੇ ਰਸੀਦ ਹੋਣੀ ਆ। ਨਹੀਂ ਰਸੀਦ ਹੋਊ, ਤੁਸੀਂ ਕਹੋਗੇ ਜੀ ਮੈਂ ਆਪਣੇ ਬੈਂਕ ਖਾਤੇ 'ਚੋਂ ਲੈ ਕੇ ਆਇਆ, ਉਹ ਜਾ ਕੇ ਇਨਵੈਸਟੀਗੇਸ਼ਨ ਕਰਨਗੇ, ਤੁਹਾਡੇ ਖਾਤੇ 'ਚ ਹੋਣਾ, ਵਾਈਟ ਮਨੀ ਹੋਣੀ ਆ, ਕੋਈ ਪ੍ਰੋਬਲਮ ਨਹੀਂ ਉਹਦੀ। ਤੁਸੀਂ ਦੱਸ ਸਕਦੇ ਹੋ ਭਾਈ ਮੈਂ ਘਰੇ ਲਿਆ ਕੇ ਰੱਖੂੰਗਾ ਆਪਦੇ ਜਾਂ ਮੈਂ ਆਹ ਚੀਜ਼ ਬਾਏ ਕਰਨੀ ਹੈਗੀ। ਪਰ ਇੱਦਾਂ ਜੇ ਕੋਈ ਭਾਜੀ ਕਹਿੰਦਾ ਵੀ ਤੂੰ ਐਂ ਕਰ ਭਾਈ ਉੱਥੋਂ ਕੈਸ਼ ਫੜ ਲਿਆ, ਅਤੇ ਇੱਦਾਂ ਕਦੇ ਨਾ ਲਿਆਓ ਭਰਾਵੋ। ਥੋੜ੍ਹਾ ਜਿਹਾ ਬਾਈ ਨੇ ਦੇਖ ਲਓ ਅਣਗਹਿਲੀ ਕਰਕੇ ਬਾਈ ਹੁਣ ਜੇਲ੍ਹ 'ਚ ਆ ਗਿਆ, ਛੁੱਟਣਾ ਹੈ ਨਹੀਂ, ਬਾਈ ਦੇ ਚਾਂਸ ਘੱਟ ਹੀ ਹੈਗੇ ਜਿੱਥੇ ਤੱਕ ਬਾਈ ਨੇ ਮੈਨੂੰ ਦੱਸਿਆ। ਅਤੇ ਆਪਣਾ ਜਿਹੜੇ ਮੁੰਡੇ ਨਾਲ ਗੱਲ ਹੋਈ ਉਹਦੀ, ਅਤੇ ਐਂ ਨਹੀਂ ਪਤਾ ਹੁਣ ਸਜ਼ਾ ਹੋ ਜੇ ਪੰਜ ਚਾਰ ਸਾਲ ਦੀ, ਕਹਿ ਹੀ ਨਹੀਂ ਸਕਦੇ ਹਜੇ ਕਿੰਨੀ ਹੋਣੀ ਹੈਗੀ, ਪਰ ਇਸ ਵਕਤ ਜੇਲ੍ਹ 'ਚ ਹੈਗਾ ਬਾਈ ਅਤੇ ਛੋਟੀ ਜਿਹੀ ਗਲਤੀ ਕਰਕੇ। ਬਾਕੀ ਪਰਮਾਤਮਾ ਭਲੀ ਕਰੇ ਭਰਾਵੋ, ਤੁਸੀਂ ਵੀ ਆਪਣਾ ਧਿਆਨ ਰੱਖੋ, ਇਹੋ ਜਿਹੀ ਗਲਤੀ ਨਾ ਕਰ ਦਿਓ। ਧੰਨਵਾਦ ਜੀ।